ਇਸ ਵਿਸਾਖੀ ਦੇ ਮੌਕੇ ਦੇ ਉੱਪਰ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਤੁਸੀਂ ਦੇਖ ਪਾ ਰਹੇ ਹੋ, ਉਹਦੇ ਵਿੱਚ ਇਸ਼ਨਾਨ ਕੀਤਾ ਜਾ ਰਿਹਾ ਹੈ। ਇੱਕ ਮਾਨਤਾ ਵੀ ਹੈਗੀ ਆ ਕਿ ਵਿਸਾਖੀ ਵਾਲੇ ਦਿਨ ਤਕਰੀਬਨ ਤਕਰੀਬਨ ਅੱਜ ਸੰਗਰਾਂਦ ਵੀ ਹੈਗੀ ਆ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਿਹੜਾ ਆ ਲੋਕ ਜਾਂਦੇ ਨੇ, ਆਉਂਦੇ ਨੇ। ਔਰ ਸਰੋਵਰ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ, ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਦੇ ਉੱਪਰ ਸਵੇਰੇ ਸਵੇਰੇ ਜੋ ਹੈਗਾ ਉਹ ਸ਼ਰਧਾਲੂ ਪਹੁੰਚੇ ਨੇ, ਸੁੱਖ ਮੰਗਦੇ ਨੇ ਕਿ ਸਾਰਾ ਮਹੀਨਾ ਪ੍ਰਮਾਤਮਾ ਖੁਸ਼ੀਆਂ ਭਰਿਆ ਜਿਹੜਾ ਹੈ ਆਵੇ। ਔਰ ਤੁਸੀਂ ਦੇਖ ਪਾ ਰਹੇ ਹੋ, ਹੱਥ ਜੋੜ ਕੇ ਜਿਹੜੀ ਆ ਉਹ ਅਰਦਾਸ ਕੀਤੀ ਜਾ ਰਹੀ ਆ, ਬੇਨਤੀ ਕੀਤੀ ਜਾਂਦੀ ਹੈ ਜਾ ਰਹੀ ਆ ਕਿ ਪ੍ਰਮਾਤਮਾ ਪੂਰ ਸਭ ਦੇ ਲਈ ਸੁੱਖ ਸੁੱਖਾਂ ਭਰਿਆ ਜਿਹੜਾ ਆ ਕਿ ਇਹ ਦਿਨ ਆਵੇ। ਔਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਿੰਡ ਗਰਚਾ ਤੋਂ। ਇਸ ਮੌਕੇ ਤੇ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਜਿਹੜਾ ਆ ਉਹ ਤੁਸੀਂ ਦੇਖ ਪਾ ਰਹੇ ਹੋ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਜਿਹੜਾ ਆ ਸੰਗਰਾਂਦ ਦੇ ਦਿਹਾੜੇ ਦੇ ਉੱਪਰ ਔਰ ਵਿਸਾਖੀ ਦੇ ਮੌਕੇ ਤੇ ਅਟੁੱਟ ਲੰਗਰ ਜਿਹੜਾ ਚਾਹ ਪਕੌੜਿਆਂ ਦਾ ਜਿਹੜਾ ਉਹ ਵੀ ਵਰਤਾਇਆ ਜਾ ਰਿਹਾ। ਇਹਨਾਂ ਸੇਵਾਦਾਰਾਂ ਨੂੰ ਤਾਂ ਮੈਂ ਕਾਫੀ ਦੇਖਦਾ, ਸਾਡੇ ਕੁਲਦੀਪ ਸਿੰਘ ਨੇ, ਕਿ ਜਦ ਤੋਂ ਹੋਸ਼ ਸੰਭਾਲੀ ਕਹਿ ਸਕਦੇ ਹੈਗੇ ਆ ਜਾਂ ਇੱਥੇ ਗੁਰਦੁਆਰਾ ਸਾਹਿਬ ਆਨੇ ਆ, ਤਦ ਤੋਂ ਹੀ ਇਹ ਸੇਵਾ ਨਿਭਾ ਰਹੇ ਨੇ, ਬਚਪਨ ਤੋਂ ਹੀ ਸੇਵਾ ਨਿਭਾ ਰਹੇ ਨੇ। ਔਰ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਜਿਹੜਾ ਆ ਉਹ ਸੇਵਾਦਾਰਾਂ ਵੱਲੋਂ ਜਿਹੜਾ ਉਹ ਵਰਤਾਇਆ ਜਾ ਰਿਹਾ ਹੈਗਾ ਆ, ਤੁਸੀਂ ਮੌਕੇ ਤੇ ਦੇਖ ਪਾ ਰਹੇ ਹੋ। ਔਰ ਸੰਗਤਾਂ ਜਿਹੜੀਆਂ ਆ ਉਹ ਲਗਾਤਾਰ ਗੁਰਦੁਆਰਾ ਸਾਹਿਬ ਆ ਰਹੀਆਂ ਨੇ। ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਲਗਾਤਾਰ ਸ਼ਰਧਾਲੂ ਜਿਹੜੇ ਹੈਗੇ ਆ ਆ ਰਹੇ ਨੇ ਔਰ ਅਟੁੱਟ ਲੰਗਰ ਜਿਹੜਾ ਬ੍ਰੈਡ ਪਕੌੜੇ ਦਾ, ਚਾਹ ਪਕੌੜੇ ਦਾ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ। ਦੱਸਿਆ ਕਿ ਸੰਗਤਾਂ ਜਿਹੜੀਆਂ ਆ ਲਗਾਤਾਰ ਗੁਰਦੁਆਰਾ ਸਾਹਿਬ ਪਹੁੰਚ ਰਹੀਆਂ ਨੇ। ਮੌਕੇ ਤੇ ਲਗਾਤਾਰ ਜਿਹੜੀਆਂ ਸੰਗਤਾਂ ਹੈਗੀਆਂ, ਸ਼ਰਧਾਲੂ ਹੈਗੇ ਆ, ਇਸ ਵਿਸਾਖੀ ਦੇ ਦਿਹਾੜੇ ਦੇ ਮੌਕੇ ਦੇ ਉੱਪਰ ਔਰ ਸੰਗਰਾਂਦ ਦੇ ਮੌਕੇ ਤੇ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਪਹੁੰਚ ਰਹੇ ਨੇ।